ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਜਪਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਪਾਉ ਨਿਰਵੈਰ ਕਾਲਮੁਰਤਾ ਜੁਨੀ ਸੈਭੰ ਗੁਰ ਪ੍ਰਸਾਦ ਜਪ ਆਜ ਸਚੁ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ ਸੋਚੈ ਸੋਚ ਨਾ ਹੋਵੈ ਜੇ ਸੋਚੀ ਲਖ ਵਾਰ ਚੁਪੈ ਚੁਪ ਨਾ ਹੋਵੈ ਜੇ ਲਾਇ ਰਹਾ ਲਵਤਾਰ ਭੁਖਿਆ ਭੁਖ ਨਾ ਉਤਰੀ ਜੇ ਬਨਾਂਪੁਰਿਆ ਪਾਰ ਸਹਿ ਸਿਆਣ ਪਾ ਲਖ ਹੋਇ ਤੈਕ ਨ ਚੱਲੇ ਨਾਲ ਕਿਵ ਸਚਿਆਰਾ ਹੋਈਐ ਕਿਵ ਘੂੜੈ ਟਟੈ ਪਾਲੋ ਕਮਰ ਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨਾ ਘਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮਿ ਲੈ ਵਡਿਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ ਇਕ ਨਾ ਹੁਕਮੀ ਬਖਸੀਸ ਇਕ ਹੁਕਮੀ ਸਦਾ ਪੁਵਾਈਐ ਹੁਕਮੈਂਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਹੁਕਮੈ ਜੇ 부ਜਾ ਤਾ ਹਉ ਮੈਂ ਕਹਿ ਨਾ ਕੋਇ ਗਾਵੇ ਕੋ ਤਾਣ ਹੋਵੇ ਕਿਸੇ ਤਾਣ ਗਾਵੇ ਕੋ ਦਾਹ ਜਾਣੇ ਨਿਸ਼ਾਨ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਵਿਦਿਆ ਵਿਖਮ ਵਿਚਾਰ ਗਾਵੇ ਕੋ ਸਾਜ ਕਰੇ ਤਨ ਖੇਹ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ ਜਾਪੈ ਦਿਸੈ ਦੂਰ ਗਾਵੇ ਕੋ ਵੇਖਿਆ ਹਜ਼ਰਾ ਦੂਰ ਕਤਨਾ ਕ ਆਵੇ ਟੋਟ ਕਤ ਕਤ ਕਤੀ ਕੋਟੀ ਕੋਟ ਕੋਟ ਦੇਦਾ ਦੇ ਲੈਂਦੇ ਤੱਕ ਪਾਹ ਜੁਗਾ ਜੁਗੰਤਰ ਖਾਈ ਕਾਏ ਹੁਕਮੀ ਹੁਕਮ ਚਲਾਏ ਰਾਹੋ ਨਾਨਕ ਵਿਗਸਾ ਵੇ ਪ੍ਰਵਾਹ ਸੱਚਾ ਸਾਹਿਬ ਸਚਨਾਏ ਪਖਿਆ ਪਵਪਾਰ ਆਖੇ ਮੰਗੇ ਦੇਹ ਦੇਹ ਦਾਤ ਕਰੇ ਦਾ ਤਾਰ ਫਿਰ ਕੇ ਅਗੇ ਰੱਖੀ ਅਜਿੱਦ ਸੇ ਦਰਬਾਰ ਮੋਹ ਕੇ ਬੋਲਣ ਬੋਲੀ ਅਜ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਚਨਾਉ ਵਡਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੁਖ ਦਵਾਰ ਨਾਨਕੇ ਵਾ ਜਾਣੀ ਐ ਸਭ ਆਪੇ ਸਚਿਆਰਤਾ ਆਪੇ ਨਜਾਇ ਕੀਤਾ ਨ ਹੋਏ ਆਪੇ ਆਪ ਨਰੰਜਨ ਸੋਏ ਜਨ ਸੇਵਿਆ ਤਨ ਪਾਇਆ ਮਾ ਨਾਨਕਾ ਵੀ ਗੁਣੀ ਨਿਦਾਨ ਗਾਵੀ ਸੁਣੀਏ ਮਨ ਰੱਖੀਐ ਭਾਉ ਦੁ ਜਾਏ ਗੁਰਮਖਨਾਦ ਗੁਰਮਖਵੇਦ ਗੁਰਮਖ ਰਹਾਸਮਾਈ ਗੁਰੂ ਈਸਰ ਗੁਰੂ ਗੋਲਖ ਬਰਮਾ ਗੁਰ ਪਾਰਬਤੀ ਮਾਈ ਜੇਹੋ ਜਾਣਾ ਖਾ ਨਹੀਂ ਕਹਿਣਾ ਕਥ ਨਾ ਜਾਏ ਗੁਰਾ ਇੱਕ ਦੇਹ 부ਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋਮੈ ਵਿਸਰਣਾ ਜਾਏ ਤੀਰਤਨਾਵਾ ਜੇਤੇਸਪਾ ਵਵਣ ਪਾਣੀ ਕਹਿ ਨਹੀਂ ਕਰੀ ਜੇਤੀ ਸੁਰ ਉਠਪਾਈ ਵੇਖਾ ਵਣ ਕਰਮਾ ਕੇ ਮਿਲ ਲਈ ਮਤੂ ਇਚਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿਕ ਸੁਣੀ ਗੁਰਾ ਇੱਕ ਦੇਹ 부ਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋਮੈ ਵਿਸਰਣਾ ਜਾਏ ਜੇ ਜੁਗ ਚਾਰੇ ਆਰ ਜਹੁਰਦ ਸੁਣੀ ਹੋਏ ਨਵਖੰਡਾ ਵਿੱਚ ਜਾਣੀ ਨਾਲ ਚਲੇ ਸਭ ਕੋ ਇਹ ਚੰਗਾ ਨਾਉ ਰਖਾਏ ਕਹਿ ਜਸ ਕੀਰਤ ਅਗਲੇ ਜੇਤੀਸ ਨਦਰਨਾ ਤਾਂ ਅੰਦਰ ਕੀਟ ਕਰ ਦੋ ਸੀ ਦੋਸਤਾਰੇ ਨਾਨਕ ਨਿਰਗੁਣ ਗੁਣ ਕਰੇ ਗੁਣਮਤੇ ਆ ਗੁਣ ਦੇ ਤੇ ਹਾ ਕੋਈ ਨਾ ਸੂਝੀ ਜੇ ਇਸ ਗੁਣ ਕੋਈ ਕਰੇ ਸੁਣੇ ਸਿੱਧ ਪੀਰ ਸੁਰਨਾਥ ਸੁਣੇ ਧਰ ਤਵਲ ਕਾ ਸੁਣੇ ਦੀਪ ਲਾਉ ਪਤਾ ਸੁਣੇ ਪਹਨ ਸਕੇ ਕਾਲ ਨਾਨਕ ਭਗਤਾ ਸਦਾ ਵਿਗਾ ਸੁਣੇ ਦੁਖ ਪਾਪ ਕਾ ਨਾਸ ਸੁਣੇ ਈਸਰ ਵਰ ਮਹਿੰਦ ਸੁਣੇ ਮੁਕਸਲਾ ਹਰਮੰਦ ਸੁਣੇ ਜੋਗ ਜੁਗਾ ਤਨ ਭੇਦ ਸੁਣੇ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾ ਸੁਣੇ ਦੁਖ ਪਾਪ ਕਾ ਨਾਸ ਸੁਣੇ ਸਾ ਸੰਤੋਗਿਆਨ ਸੁਣੇ ਅਰ ਸਰਕਾਸ਼ਨਾ ਸੁਣੇ ਪੜ ਪੜ ਪਾਵੇ ਮਾਨ ਸੁਣੇ ਲਾਗੇ ਸੈ ਧਿਆਨ ਨਾਨਕ ਭਗਤਾ ਸਦਾ ਵਿਗਾ ਸਾਹ ਸੁਨਣ ਦੇ ਪਾਵੈ ਰਾਹ ਸੁਨਣ ਹਾਥ ਵੈਸ ਗਾਹ ਨਾਨਕ ਭਗਤ ਸਦਾ ਵਿਗਾ ਸੁਣੇ ਦੂਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹਿ ਪਿਛੇ ਪਸਤਾਏ ਕਾਗਦ ਕਲਮ ਨਾਲ ਲਿਕਣ ਹਾਰ ਮੰਨੇ ਕਬੈ ਕਰਨ ਵਿਚਾਰ ਐਸਾ ਨਾਮ ਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਭਵਨ ਕੀ ਸੁਧ ਮੰਨੇ ਮੋਹ ਚੋਟਾ ਨਾ ਖਾਏ ਮੰਨੇ ਜਮ ਕੇ ਸਾਥ ਨਾ ਜਾਏ ਐਸਾ ਨਾਮ ਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਾਰਗ ਠਾਕ ਨਾ ਪਾਏ ਮੰਨੇ ਪਾਸਿਓਂ ਪ੍ਰਗਟ ਜਾਏ ਮੰਨੇ ਮਗ ਨਾ ਚੱਲੇ ਪੰਥ ਮੰਨੇ ਧਰਮ ਸੇਤੀ ਸੰਬੰਧ ਐਸਾ ਨਾਮ ਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਧਾਰਮਨਤਾਰੇ ਤਾਰੇ ਗੁਰ ਸਿੱਖ ਮੰਨ ਨਾਨਕ ਭਵੇ ਨਾ ਪੇਖੈ ਸਾ ਨਾਮ ਨਰੰਜਨ ਹੋਏ ਜੇ ਕੋ ਮੰਜਾ ਨੇ ਮਨ ਕੋਏ ਪੰਜ ਪਰਵਾਨ ਪੰਜ ਪ੍ਰਧਾਨ ਪੰਚੇ ਪਾਵਹਿ ਦਰਗਹਿ ਮਾਨ ਪੰਚੇ ਸੋਹੈ ਦਰਜਾਨ ਪੰਚਾ ਕਾ ਗੁਰ ਇਕਤੇ ਹਨ ਜੇ ਕੋ ਕਹਿ ਕਰੇ ਵਿਚਾਰ ਕਰਤੇ ਕੈ ਕਰਨੇ ਨਾ ਹੀ ਸੁਮਾਰਤੋ ਧਰਮ ਦਇਆ ਕਾ ਪੂ ਸੰਤੋਕਤਾ ਪ੍ਰਖਿਆਜਨ ਸੂਤ ਜੇ ਕੋ ਬੁ ਜਹੋਬ ਸਚਿਆਰਤ ਬਲੇ ਉਪਰ ਕੀਤਾ ਭਾਰਤ ਧਰਤੀ ਹੋਰ ਪਰੇ ਹੋਰ ਹੋਰ ਤਿਸਤੇ ਭਾਰਤ ਲੈ ਕਮਨ ਜੋਰ ਜੀ ਜਾ ਤਰੰਗਾ ਕੇ ਨਾਮ ਸਬਨਾ ਲਿਖਿਆ ਬੜੀ ਕਲਾਮ ਇਹ ਲਿਖ ਲਿਖ ਜਾਣੇ ਕੋਈ ਲਿਖ ਲਿਖ ਕੇ ਕੀਤਾ ਹੋਏ ਕੀਤਾ ਤਾਨ ਸਵਾਲੇ ਰੂਪ ਕੇਤੀ ਦਜਣੇ ਕੋਣਕੂਤ ਕਿਤਾਬ ਕੁਦਰਤ ਕਵਣ ਕਹਾ ਵਿਚਾਰ ਵਾਰੇ ਨ ਜਾਵੇ ਇੱਕ ਵਾਰ ਜੋਤੁ ਦਪਾਵੇ ਸਾਈ ਭਲੀ ਕਰ ਤੂ ਸਦਾ ਸਲਾਮਤ ਨਿਰੰਕਾਰ ਅਹ ਸੰਖ ਜਪ ਸੰਗ ਪਾਓ ਸੰਖ ਪੂਦ ਸੰਤਪਤਾਓ ਸੰਗਰੰਥ ਮੁਖ ਵੇਦ ਪਾਠ ਸੰਖ ਜੋਗ ਮਨ ਰਹਿ ਉਦਾਸ ਸੰਗ ਭਗਤ ਗੁਣ ਗਿਆਨ ਵਿਚਾਰ ਸੰਖ ਸਤੀ ਅ ਸੰਖ ਦਾਤਾਰ ਅਹ ਸੰਖ ਸੂਰਮਹ ਪਖਸਾਰ ਸੰਖ ਮੋਲੇ ਬਲਾਏ ਤਾਰ ਕੁਦਰਤ ਕਵਣ ਕਹਾ ਵਿਚਾਰ ਵਾਰੇ ਨ ਜਾਵੇ ਇੱਕ ਵਾਰ ਜੋਤੁ ਦਪਾਵੇ ਸਾਈ ਭਲੀ ਕਰ ਤੂ ਸਦਾ ਸਲਾਮਤ ਨਿਰੰਕਾਰ ਅਹ ਸੰਖ ਮੂਰ ਕੰਦ ਕੋਰ ਸੰਖ ਚੋਰ ਹਰਾਮ ਕੋਰ ਸੰਖ ਮਰ ਕਰ ਜਾਏ ਜੋ ਸੰਕਰ ਉੜ ਤੈ ਕਮਾਏ ਸੰਖ 파ਵੀ ਪਾਪ ਕਰ ਜਾਏ ਸੰਖ ਕੁੜਿਆਰ ਕੁੜੇ ਫਿਰਾਏ ਸੰਖ ਮਲੇਸ਼ ਮਲ ਪਖ ਖਾਏ ਸੰਖਨੇਦਕ ਸਰਕਾਰ ਹੈ ਪਰ ਨਾਨਕ ਨੀਸ ਕਹੇ ਵਿਚਾਰ ਵਾਰ ਨ ਜਾਵੇ ਇੱਕ ਵਾਰ ਜੋਤੁ ਤੁਧ ਭਾਵੇ ਸਾਈ ਭਲੀ ਕਰ ਤੂ ਸਦਾ ਸਲਾਮਤ ਨਰੰਕਾਰ ਅ ਸੰਖਨਾ ਵ ਸੰਤਾ ਵ ਗਮਗਮ ਸੰਖਲੋ ਵ ਸੰਕੇ ਸਰਪਾਰ ਹੋਇ ਅਕਰੀ ਨਾਮਕਰੀ ਸਲਾਹ ਅਕਰੀ ਗਿਆਨ ਗੀਤ ਗੁੰਗਾ ਹਰ ਅਕਰੀ ਲਿਖਣ ਬੋਲਣ ਬਾਣ ਕਰ ਸਰ ਸੰਜੋਗ ਵਖਾਣ ਜਿਨੇ ਲਿਖੇ ਤਿਸਰਨਾਏ ਜੇ ਫਰਮਾਇ ਤੇ ਤੇ ਪਾਏ ਜੇ ਤਕੀਤਾ ਤੇ ਤਨਾਓ ਵਣਨਾ ਮੈਨਾ ਇਕੋ ਥਾਓ ਕੁਦਰਤ ਕਮਣ ਕਹਾ ਵਿਚਾਰ ਵਾਰ ਨ ਜਾਵੇ ਇੱਕ ਵਾਰ ਜੋਤੁ ਤੁਧ ਭਾਵੇ ਸਾਈ ਭਲੀ ਕਰ ਤੂ ਸਦਾ ਸਲਾਮਤ ਨਰੰਕਾਰ ਪਰ ਇਹ ਹੱਥ ਪੈਰ ਤੰਦੇਹ ਪਾਣੀ ਤੋਤਾ ਉਤਰਸ ਕੇ ਹਮੂਤ ਪਲੀਤੀ ਕਪੜਾ ਹੋਏ ਦੇ ਸਾਬੂਨ ਲਈ ਆਓ ਤ ਸਾਂਗੋਤੋ ਪੈਨਾ ਵੇ ਕਰਾਂਗ ਪੁਨੀ ਪਾਪੀ ਅਖਣਨਾ ਹੈ ਕਰ ਕਰ ਕਰਨਾ ਲਿਖ ਲਿਆ ਜਾਓ ਆਪੇ ਵੀ ਜਾਪੇ ਹੀ ਖਾਓ ਨਾਲ ਕੋ ਕੁਮੀ ਆਵੇ ਜਾਓ ਤੀਰਥ ਤਪ ਦਿਆ ਦਾ ਦਾਨ ਜੇ ਕੋ ਪਾਵੇ ਤਿਲ ਕਾ ਮਨ ਸੁਣਿਆ ਮਨਿਆ ਮਨ ਕੀਤਾ ਪਵ ਅੰਤਰਗਾ تیر ਤੁਮਲ ਨਾਉ ਸਭ ਗੁਣ ਤੇਰੇ ਮੈ ਨਾਹੀ ਕੋਈ ਵਿਣ ਗੁਣ ਕੀਤੇ ਭਗਤ ਨਾ ਹੋਏ ਸੋ ਉਸਤਾਦ ਬਾਣੀ ਬਰਮਾਉ ਸਸੁਹਣ ਸਦਾ ਮਨ ਚਾਉ ਕਮਨ ਸੋ ਵੇ ਲਾ ਵਕਤ ਕਮਨ ਕਮਨ ਸਿਤ ਕਮਨ ਵਾਰ ਕਮਨ ਸੇ ਰੂਤੀ ਮਾ ਕਮਨ ਜੇ ਤੋਆ ਕਾਰ ਵੇਲ ਨਾ ਪਾਈਆ ਪੰਡਤੀ ਜੇ ਹੋ ਵੇਲ ਪੁਰਾਣ ਵਕਤ ਨਾ ਪਾਇਓ ਕਾਦੀ ਅਜ ਲਿਖਣ ਲੈ ਕੁਰਾਨ ਇਤਵਾਰ ਨਾ ਜੋਗੀ ਜਾਣ ਰੂਤਮਾ ਦੇਖ ਸਿਆਣ ਵੱਡਾ ਸਾਹਿ ਵੱਡ ਨਹੀਂ ਕੀਤਾ ਜਾ ਕਹੋ ਬੇ ਨਾਨਕ ਜੇ ਕੋ ਆਪੋ ਜਾਣਾ ਕੇ ਗਿਆਨ ਸੋ ਪਤਾ ਲਾ ਪਤਾ ਲਾ ਲਖਾਗਾ ਸਗਾ ਸਉੜ ਕੁੜਕ ਪਾਲਤ ਕੇ ਵੇਦ ਕਹਿਣਕ ਬਾਤ ਸਹਿ ਸ 18 ਕਹਿਣਕ ਤੇ ਬਸ ਲੇਕ ਧਾਤ ਲੇਖਾ ਤੇ ਲਿਖਿਆ ਲੇਖਾ ਬਣਾ ਅਸ ਨਾਨਕ ਵੱਡਾ ਕੀ ਆਪੇ ਜਾਣਾ ਆਪ ਸਲਾਹੀ ਸਲਾਹੀ ਤੀ ਸੁਰਤ ਨ ਪਾਈ ਨਦੀਆਂ ਤੇ ਵਾਹ ਪਵਹ ਸਮੁੰਦਰ ਨ ਜਾਣੀ ਸਮੁੰਸਾ ਸੁਲਤਾਨ ਗਿਰਹ ਸੇਤੀ ਮਲਤਾਨ ਕੀੜੀ ਤੁਲਨਾ ਹੋ ਬਣੀ ਜੇ ਤਸ ਮਨੋ ਨ ਵਿਸਰੈ ਆਂਤਨ ਸਿਪਤੀ ਕਹਿਣਾ ਤੰਤਰਾ ਕਰਨਾ ਦੇਣਾ ਤੰਤਰਾ ਵੇਖਣ ਸੁਣਨਾ ਤੰਤਨਾ ਜਾਪੇ ਕੇ ਮਨਵੰਤਨ ਤੰਤਨਾ ਜਾਪੇ ਕੀਤਾ ਕਾਰ ਆਂਤਨਾ ਜਾਪੇ ਪਾਰਾ ਬਾਰ ਬੋਤਾ ਹੋਏ ਵੱਡਾ ਸਾਹਿਬ ਉੱਚਾ ਥਾ ਉੱਚੇ ਉਪਰ ਉੱਚਾ ਨਾ ਹੋਏ ਵੱਡਾ ਉੱਚਾ ਹੋਵੇ ਕੋਈ ਤੇ ਸੁੱਚੇ ਕੋ ਜਾਣੇ ਸੋ ਜੇ ਵੱਡ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲਣਾ ਤੁਮਾਏ ਕੇਤੇ ਮੰਗੇ ਜੋਦ ਪਾਰ ਕੀਤੇ ਗਣਤ ਨਹੀਂ ਵਿਚਾਰ ਕੇਤੇ ਖਪ ਟੁੱਟ ਹੈ ਵਿਕਾਰ ਕੇਤੇ ਲੈ ਲੈ ਮੁਕਰ ਪਾਏ ਕੇਤੇ ਮੂਰ ਖਾਹੀ ਖਾਏ ਕੇਤੇ ਦੁਖ ਭੂਖ ਸਦ ਮਾਰੇ ਪਿਦਾ ਤਰੀ ਦਾ ਤਾਰ ਬੰਦ ਖਲਾਸੀ ਪਾਣਾ ਹੋਏ ਹੋ ਰਾਖ ਨਾ ਸਕੇ ਕੋਈ ਜੇ ਕੋ ਖਾਏ ਕਾਖਣ ਪਾਏ ਹੋ ਜਾਣੇ ਜੇਤੀ ਮੁਖ ਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਪੇ ਕੇ ਕੇ ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਸ਼ਾਈ ਪਾਸ਼ਾਓ ਆਮੂਲ ਗੁਣਾ ਮੂਲ ਵਪਾਰ ਮੂਲ ਵਪਾਰੀ ਮੁਲਾਰੀ ਮੁਲ ਪੰਡਾਰ ਮੁਲ ਆਵੇ ਮੁਲ ਜਾਏ ਮੁਲ ਪਾਇ ਮੁਲ ਸਮਾਏ ਮੁਲ ਧਰਮ ਮੁਲ ਦੀਵਾਨ ਮੁਲ ਤਲ ਮੁਲ ਪ੍ਰਵਾਨ ਮੁਲ ਬਖਸੀ ਸਮੁਣੀ ਸਾਲ ਆ ਮੁਲ ਕਰਮ ਮੁਲ ਫਰਮਾਨ ਮੁਲ ਮੁਲ ਆਖਿਆ ਨਾ ਜਾਏ ਆਖਾ ਖ ਰਹਿ ਲਿ ਬਲਾਇ ਆਖੇ ਵੇਦ ਪਾਠ ਪੁਰਾਣ ਆਖੇ ਪੜੇ ਕਰੇ ਵਕਿਆਣ ਆਖੇ ਬਰਮੇ ਆਖੇ ਇੰਦਾ ਕੇ ਗੋਪੀ ਤੇ ਗੋਵਿੰਦਾ ਕੇ ਇਸਰ ਆਖੇ ਸੇਦ ਆਖੇ ਕੀਤੇ ਕੀਤੇ ਬੁੱਧ ਆਖੇ ਦਾਨ ਵਖ ਦੇਵਕ ਸੋਨਰ ਮੋ ਜਨ ਸੇਵ ਕੀਤੇ ਆਖੇ ਅਖਣ ਪਾਏ ਕੀਤੇ ਕਹਿ ਕੇ ਉਠ ਉਠ ਜਾਏ ਤੇ ਕੀਤੇ ਹੋਰ ਕਰੇ ਤਾਕ ਨ ਸਕੇ ਕਈ ਕੇ ਜੇਵੜ ਭਾਵੇ ਤੇਵੜ ਹੋਏ ਨਾਨਕ ਜਾਣੇ ਸੱਚਾ ਸੋਏ ਜੇ ਕੋ ਆਖੇ ਬੋਲ ਵਿਗਾੜ ਤਾਂ ਲਿਖੇ ਸਿਰ ਗਵਾਰਾ ਗਵਾਰ ਸੋਦਰ ਕੇ ਹਸੋ ਕਰਕੇ ਹਜਿਤਵੇ ਸਰਵਸਮਾ ਲੈਵਾ ਜੇ ਨਾ ਦਨੇ ਕ ਸੰਘਟੇ ਤੇਵਾ ਬਣਾਰੇ ਕੇ ਤੇ ਰਾਗਪਰੀ ਸੋ ਕਹਿਨੇ ਕੇ ਤੇ ਗਾਵਨਾਰੇ ਗਾਵੇ ਤੋਨਾ ਪਉਣ ਪਾਣੀ ਬੇਸੰਦਰ ਗਾਵੈ ਰਾਜਾ ਧਰਮ ਦੁਆਰੇ ਗਾਵੇ ਚਿੱਤ ਗੁਪਤ ਲਿਖ ਜਾਣ ਹੈ ਲਿਖ ਲਿਖ ਧਰਮ ਵਿਚਾਰੇ ਗਾਵੇ ਇਸਰ ਬਰਮਾ ਦੇਵੀ ਸੋਹਨ ਸਦਾ ਸਵਾਰੇ ਗਾਵੇ ਨਿੰਦਨ ਦਸਨ ਬੈਠੇ ਦੇਵਤਿਆਂ ਦਾ ਨਾਲ ਗਾਵੇ ਸ੍ਰੀ ਸੁਮਾ ਦੀ ਅੰਦਰ ਗਾਵਨ ਸਾਥ ਵਿਚਾਰੇ ਗਾਵਨ ਜਤੀ ਸਤੀ ਸੰਤੋਕੀ ਗਾਵੇ ਵੀਰ ਕਰਾਰੇ ਗਾਵਨ ਪੰਡਤ ਪੜਨ ਰਕੀ ਸਰ ਜੁਗ ਜੁਗ ਵੇਦ ਨਾਲ ਗਾਵੇ ਮੋਹਣੀਆਂ ਮਨਮੋਹਨ ਸੁਰਗਮ ਅਚਪਿਆ ਲੈ ਗਾਵਨ ਰਤਨ ਪਾਏ ਤੇਰੇ 68 ਤੀਰਥ ਨਾਲ ਗਾਵੇ ਜੋਧ ਮਹਾਂ ਇਦੂ ਨਗਾ ਵਹਿਜੋ ਤੁਪਾ ਮਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਮਨ ਸਿਮ ਚਿਤਨਾਵ ਨਾਨਕ ਆ ਵਿਚਾਰੇ ਸੋਈ ਸੋਈ ਸਦਾ ਸਤ ਸੱਚਾ ਸਚਿ ਨਾਹੀ ਹੈ ਭੀ ਹੁਸੀ ਜਾਏ ਨਜਾਸੀ ਰਚਨਾ ਜੇ ਨਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਨਸੀ ਮਾਇਆ ਜੀ ਨੂੰ ਪਾਈ ਕਰ ਕਰ ਵੇਖਿਆ ਕੀਤਾ ਆਪਣਾ ਜੋਤਿਸ ਦੀ ਵੜਿਆ ਜੋਤਿਸ ਭਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਾਤ ਸਾਹੁ ਸਾਹ ਪਾਤ ਸਹਿਵਨਾਨ ਕਰਹਿ ਨਰ ਜਾਈ ਮੁੰਦਾ ਸੰਦੋਖ ਸਰਮਪਤ ਚੋਲੀ ਧਿਆਨ ਕੀ ਕਰ ਹੈ ਵੀ ਬੂਧ ਕਿੰਤਾ ਕਾਲ ਕੁਵਾਰੀ ਕਾ ਜਗ ਡੰਡਾ ਪ੍ਰਤੀ ਤ ਆਈ ਪੰਥੀ ਸਗਲ ਸ ਮਤੀਮਨ ਜੀ ਤਜ ਜੀਰ ਆਦੇਸ ਤੇ ਸ ਆਦੇਸ ਸਾਧਾ ਨੀਲ ਨਾਦ ਨਾ ਹਤ ਜ ਜੈ ਨਾਦ ਆਪ ਨਾਥ ਨਾਥੀ ਸਭ ਜਾ ਕੇ ਰਿਤ ਸਦ ਵਰਤ ਸਾਧ ਸੰਜੋਗ ਵਿਜੋਗ ਦੇ ਕਾਰ ਚਲਾ ਬਹਿ ਲੇ ਕੇ ਆ ਵੇ ਭਾਗ ਆਦੇਸ਼ ਤਿਸਿਆ ਆਦੇਸ ਆਦ ਨੀਲ ਨਾਦ ਨਾਥ ਜੁਗ ਜੁਗ ਇਕ ਵੇਸ ਏ ਕਮਾਈ ਜੁਗਤ ਵਿਆਈ ਤਿੰ ਚਲੇ ਪ੍ਰਮਾਨਿਕ ਸੰਸਾਰਿਕ ਪੰਡਾਰੀ ਕਲਾਈ ਦੀ ਬਾਣ ਜੀਤ ਇਸ ਭਾਵ ਤੇ ਚਲਾਵੇ ਜਿਵੇਂ ਹੋਵੇ ਫਰਮਾਨ ਉਹ ਵੇਖਿਆ ਉਹਨਾਂ ਨਦਰ ਨਾਵੇ ਬਹੁਤ ਆਏ ਵਿਡਾਨ ਆਦੇਸ਼ ਤਿਸਿਆ ਆਦੇਸ ਆਦ ਨੀਲ ਨਾਦ ਨਾਥ ਜੁਗ ਜੁਗ ਇਕ ਵੇਸ ਆ ਸੁਨ ਲੋਏ ਲੋਏ ਪੰਡਾਰ ਜੋ ਕਿਛ ਪਾਇ ਉਸੇ ਕਾਰ ਕਰ ਕਰ ਵੇਖੇ ਸਿਰਜਨਹਾਰ ਨਾਨਕ ਸੱਚੇ ਕੀ ਸੱਚੀ ਕਾਰ ਆਦੇਸ਼ ਤਿਸਿਆ ਆਦੇਸ ਆਦ ਨੀਲ ਨਾਦ ਨਾਥ ਜੁਗ ਜੁਗ ਇਕ ਵੈਲਾ 21 ਲੱਖ ਲਗ ਜਿਹੜਾ ਕੀ ਹੈ ਇੱਕ ਨਾਮ ਜਗਦੀਸ਼ ਇਤਰਾਹਵਤ ਪਵੜੀਏ ਚੜੀਏ ਹੋਏ 21 ਸੁਣ ਗੱਲਾਂ ਆਕਾਸ ਕੀ ਕੀ ਟਾਇਰੀ ਸੁਨਾਨਕ ਨਦਰੀ ਪਾਈਏ ਕੁੜੀ ਕੁੜਾ ਟੀਸ ਆਖਣ ਜੋਰ ਚ ਪੈਨਹ ਜੋਰ ਜੋਰ ਨਾ ਮਗਣ ਦੇ ਨਾ ਜੋਰ ਜੋਰ ਨਾ ਜੇ ਹੁਣ ਮਰਨਾ ਜੋਰ ਜੋਰ ਨਾ ਰਾਜ ਮਾਲ ਮਨਸੋਰ ਜੋਰ ਨਾ ਸੁਰਤੀ ਗਿਆਨ ਵਿਚਾਰ ਜੋਰ ਨਾ ਜੁਗਤੀ ਛੁਟੈ ਸੰਸਾਰ ਜਿਸਰ ਜੋਰ ਕਰ ਵੇਖ ਸੋ ਇਨਾਨਕ ਉਤਮਨੀਚ ਨ ਕੋਏ ਰਾਤੀ ਰੂਤੀ ਤੀਤੀ ਵਾਰ ਪਮਪਾਣੀ ਨੀ ਪਾਤਾਲ ਤਿਸ ਵਿੱਚ ਤਰਤੀ ਤਾਪ ਰੱਖੀ ਧਰਮ ਸਾਲ ਤਿਸ ਵਿੱਚ ਜੀ ਜੁਗਤ ਕੇ ਰੰਗ ਤਨ ਕੇ ਨਾਮ ਅਨੇਕ ਅਨਤ ਕਰਮੀ ਕਰਮੀ ਹੋਏ ਵਿਚਾਰ ਸਚਾ ਸਚਾ ਦਰਬਾਰ ਇਹ ਤੇ ਪੰਮਾ ਪਾਣੀ ਵੈਸੰਤਰ ਕੇ ਤੇ ਕਾਨ ਮਹੈਸ਼ ਇਹ ਤੇ ਵਰਮੇ ਕਾੜ ਦਕੜੀ ਰੂਪ ਰੰਗ ਕੇ ਵੈਸ ਕੇ ਤੇ ਕਰਮ ਭੂਮੀ ਮੇਰ ਕੇ ਤੇ ਤੇ ਤੂਪਦੇਸ਼ ਕੇ ਤੇ ਇੰਦ ਚੰਦ ਸੂਰ ਕੇ ਤੇ ਕਿਤੇ ਮੰਡਲ ਦੀ ਸਕੇ ਤੇ ਸਿੱਧ ਬੁੱਧਨਾਤ ਕੇ ਤੇ ਕਿਤੇ ਦੇਵੀ ਵੈਸ ਇਹ ਤੇ ਦੇਵ ਦਨਵ ਮਨ ਕੇ ਤੇ ਕਿਤੇ ਰਤਨ ਸਮੁੰਦ ਕੇਤੀ ਕਾਣੀ ਕੇਤੀ ਬਾਣੀ ਕੇ ਤੇ ਪਾਤਨ ਰੰਦ ਕੇਤੀ ਸੁਰਤੀ ਸੇਵਕ ਕੇ ਤੇ ਨਾਨਕ ਅਨੰਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤੇ ਤਾ ਨਾਦ ਬਿਨੋਦ ਕੋੜ ਅਨੰਦ ਸਰਮ ਖੰਡ ਕੀ ਬਾਣੀ ਰੂਪ ਤੇ ਤੇ ਕਾੜ ਦਕੜੀ ਬਹੁਤਾਂ ਨੂੰ ਪਰ ਤਾਂ ਕਿ ਅਗ ਲੰਕthia ਨਾ ਜਾਏ ਜੇ ਕੋ ਕਹਿ ਪਿਛੇ ਪੁਛਤਾਏ ਤੇ ਕੜੀਏ ਸੁਰਤ ਮਤਮਨ ਬੁੱਧ ਤੇ ਕ कोई और थे जो महाबसुरत में राम रहे या परपुर तितेसी तो सीता महिमा माया के रूप न कथने जाए न अमरन ठाके जाए जिनके राम बसे मन माहे ते भक्त बसे के लो कर हे नंद सुचामन सोए सचखंड बसे नरंकार कर कर वेखन अदने हाल ते ते खंड मंडल पर पांड जे को कथा त अनंत तितल लो लो आकार जीव जे कुमते वति विकार वेखा बिक विचार नानकत न करडा सार जत परति सुन यार अरन मत वेद हथियार पाव का लागन बताओ भांडा पाओ अमृत ते टाल कड़ीए शब्द सची टक्साल जिनको नदर कर्म तिनकार नानक नदरी नजर निहाल श्लोक पवन गुरु पानी पीता मत ਤਰਤ ਮਹਾਤ ਦੇਸਰਾ ਦੋ ਦਾਈ ਦਾਇਆ ਖੇਲੇ ਸਗਲ ਜਗਤ ਚੰਗੇ ਆਈਆਂ ਬੁਰੀਆਂ ਆਈਆਂ ਬਾਚਾ ਧਰਮਾ ਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੇ ਨਾਮ ਤੇ ਆਇਆ ਗਏ ਮੁਸਕਤ ਕਾਲ ਨਾਨਕ ਤੇ ਮੁਕਿ ਉਜਲੇ ਕੇਤੀ ਛੁੱਟੀ ਨਾਲ ਸਤਨਾਮ ਸ੍ਰੀ ਵਹਿਗੁਰੂ ਸਾਹਿਬ ਜੀ